ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਤਿੰਨ ਮਈਆਂ ਦਿਖਾਵਾਂਗੇ, ਇੱਕ ਤਾਜੀ ਸੂਈ ਵੀ, ਦੋ ਗੱਭਣਾ। ਰੇਟ ਵੀਡੀਓ ਦੇ ਵਿੱਚ ਹੋਊਗਾ, ਗੱਲਬਾਤ ਵੀਰ ਨਾਲ ਕਰਦੇ। ਆਓਗੇ ਕਰੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਜੋਗਿੰਦਰ ਸਿੰਘ ਵੀਰੇ, ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ।
ਚੁਰਾਨਵੇਂ ਛੇ ਸੌ ਉਨਾਹਠ ਪਚਾਨਵੇਂ ਸੱਤ ਸੌ ਤਿਰਾਸੀ।
ਚੁਰਾਨਵੇਂ ਛੇ ਸੌ ਉਨਾਹਠ
ਪਚਾਨਵੇਂ ਸੱਤ ਸੌ ਤਿਰਾਸੀ।
ਪਚਾਨਵੇਂ ਸੱਤ ਸੌ ਤਿਰਾਸੀ। ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖੀ ਜਾਂਦੇ ਤਾਜੀ ਸੂਈ ਵੀ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਵੀਰੇ।
ਕਿੰਨਾ ਦਿਨ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਨੌਵਾਂ, ਅੱਠਵਾਂ ਨੌਵਾਂ ਦਿਨ ਆ ਜੀ।
ਬੱਚਾ ਕੱਟਾ ਜਾਂ ਕੱਟੀ ਹੈ?
ਕੱਟੀ ਆ ਜੀ ਮਗਰ।
ਠੀਕ ਹੈ, ਕੱਟੀ ਪੂਰੀ ਪਾਲਣ ਲਾਇਕ ਆ ਵਿੱਚ ਹੈ ਨਾ।
ਹਾਂਜੀ ਹਾਂਜੀ, ਕੱਟੀ।
ਅੱਠਵਾਂ ਨੌਵਾਂ ਦਿਨ ਹੋ ਗਿਆ ਸੂਈ ਨੂੰ, ਹਾਲੇ ਮੈਲਾ ਤਾਂ ਨਹੀਂ ਮਾਰਿਆ?
ਮੈਲਾ ਮਾਰਿਆ ਨਹੀਂ ਜੀ।
ਠੀਕ ਹੈ, ਹੁਣ ਸੂਆ ਸੂਈ ਵੀ ਹੈ, ਇਹ ਦੂਜਾ ਕਿ ਤੀਜਾ?
ਦੂਜਾ ਸੂਆ ਸੂਈ ਵੀ ਆ ਜੀ।
ਦੂਜਾ। ਦੁੱਧ ਕਿੰਨਾ ਹੁਣ ਚੋਣ ਵਾਲਾ?
ਦੁੱਧ ਵੀਰੇ ਹੁਣ ਇਹਦੇ ਥੱਲੇ ਬਾਰਾਂ ਤੇਰਾਂ ਲੀਟਰ ਆ ਚੋਣ ਵਾਲਾ।
ਮੰਨ ਕੇ ਚੱਲੇ ਬੱਚੇ ਨੂੰ ਜਗਾ ਕੇ ਪੰਜ ਲੀਟਰ ਤੋਂ ਬਾਹਰ ਹੈਗਾ ਟਾਈਮ ਦਾ, ਦਸ ਤੋਂ ਬਾਹਰ ਨਿਬੜੂ।
ਹਾਂਜੀ ਹਾਂਜੀ, ਟਾਈਮ ਦਾ। ਹਾਂ, ਦਸ ਗਿਆਰਾਂ ਤੋਂ ਬਾਹਰ ਨਿਕਲੂ ਦੁੱਧ ਜੀ।
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਇਹਦਾ ਮੰਗਣ ਨੂੰ ਤਾਂ ਡੇਢ ਮੰਗ ਲਾ, ਇੱਕ ਚਾਲੀ ਦੀ ਦੇਣੀ ਆ।
ਮਾਨਦਾਨ ਹੋ ਜਾਊਗਾ।
ਮਾਨ ਤਾਂ ਹੋਣਾ।
ਚੋਣ ਚਵਾ ਧਾਰਾਂ ਦੇ ਇੱਕ ਨੰਬਰ ਆ।
ਚੋਣ, ਹਾਂਜੀ, ਇੱਕ ਨੰਬਰ ਆ ਜੀ।
ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਬੱਚਾ ਲਾ ਕੇ ਆਪਾਂ ਧਾਰਾਂ ਮਾਰ ਕੇ ਦਿਖਾਉਂਦੇ ਆ ਜਮਾਂ ਇਹਦੀਆਂ, ਬੱਚਾ ਪਿੱਛੇ ਕੱਟੀ ਆ ਤੇ ਸੀਲ ਠੰਡੀ ਦੇਖੋ ਕਿਆ ਬਾਤ ਆ। ਸੋ ਵੀਰੋ ਚਵਾਈ ਦੇਖੋ ਧਾਰਾਂ ਵਗੈਰਾ ਇਹਦੀਆਂ, ਪੂਰਾ ਸਾਫ ਸੁਥਰਾ ਝੋਣਾ, ਮੋਟਾ ਮੋਟਾ ਜਮਾ। ਸ਼ਾਮ ਦਾ ਟਾਈਮ ਆ, ਚਵਾਈ ਆਪਾਂ ਅੱਧੇ ਲਗਭਗ ਕਰਕੇ ਦਿਖਾ ਦਿੰਦੇ, ਕਈ ਵਾਰ ਵੀ ਦੂਰੋਂ ਆ ਜਾਂਦਾ ਚੋਣ ਦਾ ਪਤਾ ਲੱਗ ਜਾਂਦਾ। ਤੇ ਧਾਰਾਂ ਦੇਖੋ ਜਮਾ ਕਿਆ ਬਾਤ ਆ। ਤੇ ਵੀਰੇ ਚੋਣ ਚਵਾ ਦੀ ਨਰਮ ਆ ਜਮਾ ਓਕੇ।
ਬਾਈ ਬੁਰਾ ਯਾਰ, ਥੱਲੇ ਤਾਂ ਸੌ ਦੀ ਸੌ ਆ ਯਾਰ।
ਹਾਂ ਹਾਂ ਵੀਰੇ, ਨਰਮਾ ਪੂਰੀ, ਚੱਕ ਜਵਾਕ ਚੋਂਦਾ ਜੀ।
ਠੀਕ ਹੈ, ਕੋਈ ਵੀਰ ਮੰਨ ਕੇ ਚਲੋ ਦੂਰੋਂ ਆ ਜੇ, ਇਹ ਨਹੀਂ ਗੱਲ ਵੀ ਠੀਕ ਹੈ, ਫੇਲ ਨਹੀਂ ਕਰੂਗਾ ਅੱਗੇ ਕੋਈ।
ਮੈਂ ਕਹਾਂ ਬਾਈ ਬੇਫਿਕਰਾ ਹੋ ਕੇ ਲੈ ਜਾ ਯਾਰ, ਆਪਣੀ ਜ਼ਿੰਮੇਵਾਰੀ ਹੋਊ ਬਾਈ ਅਗਲੇ ਘਰ ਤੱਕ ਦੀ ਯਾਰ।
ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ ਆ ਤੇ ਬੱਚਾ ਛੱਡੋ ਦੋ ਮਿੰਟ ਕਰੰਟ ਵਾਂਗੂ ਆਉਂਦੀ ਆ ਜਮਾ। ਤੇ ਮੂਹਰੇ ਥਾਂ ਦਿਖਾਈ ਧਾਰਾ ਮਾਰ ਕੇ ਹੋਰ ਬਣੀ ਆ। ਤੇ ਚੋਣ ਦੀ ਫਿਰ ਨਰਮ ਆ ਪੂਰੀ ਹਨਾ ਜਮਾ।
ਹਾਂਜੀ ਹਾਂਜੀ, ਚੋਣ ਦੀ ਬਹੁਤ ਨਰਮ ਆ।
ਠੀਕ ਹੈ, ਅੰਦਾਜ਼ਾ ਵੀ ਪੰਜ ਲੀਟਰ ਤੋਂ ਬਾਹਰ ਦਾ ਦੁੱਧ ਇਹ ਥੱਲੇ ਹੁਣ ਹੈਗਾ ਜਮਾ।
ਬਾਈ ਤੇਰੇ ਦੋ ਵੀਡੀਓ ਪਾਉਂਦੇ ਪਾਉਂਦੇ ਯਾਰ ਸਾਰੀ ਚੁੱਕ
ਹਾਂਜੀ ਹਾਂਜੀ।
ਸੋ ਚੋਣ ਵਗੈਰਾ ਦੇਖੋ ਪੂਰਾ ਮੋਟਾ ਸਾਫ ਸੁਥਰਾ ਤੇ ਰਾਜੀ ਸਮੀ ਪੜੀ ਵੀ। ਤੇ ਬਾਕੀ ਥੱਲੇ ਬੈਕ ਸਾਈਡ ਤੋਂ ਦੇਖੋ, ਕੋਈ ਸਾਈਡ ਨਹੀਂ, ਕੋਈ ਹੋਰ ਨਹੀਂ।
ਚੌਦਾਂ ਪੰਦਰਾਂ ਲੀਟਰ ਦੁੱਧ ਦੇ ਜੂ ਜੀ ਮੈਲਾ ਜਦੋਂ ਮਾਰ ਗਈ, ਚੌਦਾਂ ਪੰਦਰਾਂ ਦੀ ਗਾਰੰਟੀ ਆ ਜੀ।
ਠੀਕ ਹੈ, ਮੰਨ ਲਈ ਵੀ ਚੌਦਾਂ ਕਿਲੋ ਤੇ ਚੱਲਣ ਵਾਲੀ ਝੋਟੀ ਹੈਗੀ ਆ ਇਹ।
ਹਾਂਜੀ ਹਾਂਜੀ।
ਇਹ ਇੱਕ ਲੱਖ ਚਾਲੀ ਹਜ਼ਾਰ ਚੋਂ ਮਾਨਤਾਨ ਆਪਾਂ ਕਰ ਦਾਂਗੇ।
ਹਾਂਜੀ, ਮਾਨ ਤਾਂ ਹੋ।
ਮੰਗਰੋਂ ਡੇਢ ਮੰਗ ਲਈਏ, ਸੱਠ ਮੰਗ ਲਈਏ।
ਹਾਂਜੀ, ਮੰਗਣ ਨੂੰ ਜਿੰਨੇ ਮਰਜ਼ੀ ਮੰਗ।
ਠੀਕ ਹੈ, ਬੱਚਾ ਪਿੱਛੇ ਕੱਟੀ ਆ, ਸੂਈ ਸਵਾਈ ਆ, ਰਾਜੀ ਸਮੀ ਪੜੀ ਬਹੁਤ ਆ। ਤੇ ਬਾਕੀ ਮੇਨ ਗੱਲ ਆਪਾਂ ਦੇਖੀਏ, ਚੋਣ ਮੇਰੇ ਹਿਸਾਬ ਨਾਲ ਤਿੰਨ ਤੋਂ ਚਾਰ ਮਿੰਟ ਦੇ ਆ ਹਨਾ।
ਹਾਂਜੀ ਹਾਂਜੀ, ਚੋਣ ਮੋਟਾ ਬਹੁਤ ਆ ਜੀ। ਚੋਣ ਜਾਣ ਖਾਣ ਖਾਣ ਬਹੁਤ ਚੰਗਾ ਲੱਗਾ ਜੀ।
ਠੀਕ ਹੈ ਠੀਕ ਹੈ, ਚੱਲ ਬਾਈ ਇਹ ਚੋਂਦਾ ਆਪਾਂ ਦੂਜੀ ਬਾਰੇ ਗੱਲਬਾਤ ਕਰਦੇ ਹਾਂ ਉਹਨੇ ਕੋਈ ਨਾ। ਤੇ ਅੱਗੇ ਜਿਹੜੀ ਆਪਾਂ ਦੋ ਨੰਬਰ ਝੋਟੀ ਦੇਖੀ ਜਾਂਦੇ, ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜਾ ਸੂਆ ਸੂੰਦੀ ਆ ਜੀ।
ਦੂਜਾ ਸੂਆ।
ਇਹ ਗੱਭਣ ਆ।
ਇਹ ਗੱਬਣ ਕਿਆ ਇੱਕ ਦਿਨ ਲੈਂਦੀ ਆ ਸੂਣ ਦੇ? ਇਹ
ਇਹ ਪੰਜ ਚਾਰ ਦਿਨ ਲੈ ਜੂ ਜੀ ਸੂਣ ਦੇ।
ਪੰਜ ਚਾਰ ਕੁ ਦਿਨ। ਇਹਦਾ ਫਿਰ ਪਿਛਲੀ ਵਾਰ ਦਾ ਦੁੱਧ ਆਪ ਨੂੰ ਕਿੰਨਾ ਦੱਸਿਆ ਮਾਲਕਾਂ ਨੇ?
ਪਿਛਲੀ ਵਾਰ ਦਾ ਦੁੱਧ ਜੀ ਗਿਆਰਾਂ ਬਾਰਾਂ ਲੀਟਰ ਸੀਗਾ ਇਹਦੇ ਥੱਲੇ।
ਗਿਆਰਾਂ ਬਾਰਾਂ ਲੀਟਰ।
ਹਾਂਜੀ।
ਤੇ ਅੰਦਾਜ਼ਾ ਲਾਈਏ ਐਤਕੀ
ਇੱਕੀ ਤੇਰਾਂ ਚੌਦਾਂ ਹੀ ਵੀ ਦੇ ਜੂ ਜੀ।
ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਤਾਂ ਜੀ ਇੱਕ ਚਾਲੀ ਕਰਦਾ ਕਰਦੇ ਆ, ਇੱਕ ਪੈਂਤੀ ਦੀ ਹਾਂ ਨਹੀਂ ਆ, ਮਾਨ ਤਾਨ ਹੋ ਜੂ।
ਠੀਕ ਠੀਕ ਹੈ, ਮਾਨਦਾਨ ਵਿੱਚ ਹੋ ਜਾਊਗਾ। ਇੱਕ ਲੱਖ ਪੈਂਤੀ ਹਜ਼ਾਰ ਚੋਂ ਚੌਦਾਂ ਲੀਟਰ ਦੁੱਧ ਮੰਨ ਕੇ ਲੈ ਲੈ।
ਹਾਂਜੀ ਹਾਂਜੀ
ਦੂਜਾ ਸੂਆ ਸੂੰਦੀ ਆ, ਕੱਢ ਜੂ ਹਫਤਾ ਲਗਭਗ।
ਹਾਂਜੀ, ਕੱਢ ਜੂਗੀ ਹਫ਼ਤਾ ਲਗਾ।
ਠੀਕ ਹੈ। ਸੋ ਵੀਰੇ ਚਵਾਈ ਦੇਖ ਸਕਦੇ, ਪਹਿਲਾਂ ਫਿਰ ਆਪਾਂ ਇਕੱਠੀ ਤੋਰਾਂਗੇ ਬਾਅਦ ਚੋਂ। ਤੇ ਅੱਗੇ ਜਿਹੜੀ ਤਿੰਨ ਨੰਬਰ ਤੇ ਖੜੀ ਉਹਦੀ ਡਿਟੇਲ ਵੀ ਦੱਸਦੀ, ਫਿਰ ਇਕੱਠੀਆਂ ਤੋਰਦੀ। ਇਹ ਕਿਹੜਾ ਸੂਆ ਸੂੰਦੀ ਤੀਜੇ ਨੰਬਰ ਵਾਲੀ?
ਇਹ ਤੀਜਾ ਸੂਆ ਜੀ।
ਤੀਜਾ ਸੂਆ। ਇਹ ਦਿਨ ਕਿਆ ਇੱਕ ਲੈਂਦੀ ਹੈ ਹਜੇ?
ਇਹ ਲੈ ਜੂ ਜੀ ਦਸ ਬਾਰਾਂ ਦਿਨ ਜੀ।
ਦਸ ਬਾਰਾਂ ਦਿਨ ਸੂਣ ਚ ਬਾਕੀ।
ਹਾਂਜੀ,
ਤੇ ਤੀਜਾ ਸੂਆ, ਇਹਦਾ ਦੁੱਧ ਪਿਛਲੀ ਵਾਰ ਦਾ ਕਿੰਨਾ ਕੁ ਸੀਗਾ?
ਇਹਦਾ ਜੀ ਪਿਛਲੀ ਵਾਰ ਤਾਂ ਬਾਰਾਂ ਤੇਰਾਂ ਲੀਟਰ ਇਹਦਾ ਸੀਗਾ।
ਐਤਕੀ ਅੰਦਾਜ਼ਾ ਲਾਈਏ ਵੀ ਤੇਰਾਂ ਦੇ ਆਸ-ਪਾਸ ਜਿਹੜੀ ਹੈਗੀ ਹੈ।
ਹਾਂ, ਤੇਰਾਂ ਤੇਰਾਂ ਕ ਬਾਰਾਂ ਤੇਰਾਂ ਲੀਟਰ ਆਰਾਮ ਨਾਲ ਦਊ ਜੀ।
ਇਹਦਾ ਰੇਟ ਕੀ ਰਹੂ?
ਅਮਰੀਕਣਾ ਗਾਈਆਂ ਵਰਗਾ ਲੇਵਾ ਬਣਾਊ ਜੀ, ਠੰਡੀ ਸੀ ਲਈ ਬਹੁਤ ਆ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਇਹਦਾ ਰੇਟ ਜੀ ਮੁੱਲ ਤਾਂ ਲੱਖ ਕਰਾ ਲਓ ਜੀ ਬੇਸ਼ੱਕ, ਬਾਨਵੇਂ ਹਜ਼ਾਰ ਦੀ ਹਾਂ ਨਹੀਂ ਆ।
ਠੀਕ ਹੈ, ਬਾਨਵੇਂ ਹਜ਼ਾਰ ਦੀ।
ਹਾਂਜੀ
ਸੋ ਇਹ ਬਾਨਵੇਂ ਹਜ਼ਾਰ ਦੀ, ਇਹ ਇੱਕ ਲੱਖ ਪੈਂਤੀ ਹਜ਼ਾਰ ਦੀ ਤੇ ਆਹ ਇੱਕ ਲੱਖ ਚਾਲੀ ਹਜ਼ਾਰ ਦੀ।
ਹਾਂਜੀ, ਇੱਕ ਲੱਖ ਪੈਂਤੀ, ਇਹ ਇੱਕ ਲੱਖ ਚਾਲੀ ਹਜ਼ਾਰ।
ਸੋ ਦੇਖੋ ਬਾਲਟੀ ਆਪਣੇ ਗੱਲਾਂ ਕਰਦੇ ਕਰਦੇ ਡੱਕਦੀ ਜਮਾ। ਤੇ ਸਵੇਰੇ ਫਿਰ ਕੈ ਵਜੇ ਚਵਾਈ ਕਰੀ? ਸਾਫ਼ ਆ ਜਮਾ ਬੋਲੇ ਤੋਂ ਹੁਣ।
ਹਾਂਜੀ ਹਾਂਜੀ, ਬੋਲੇ ਚੋਂ ਸਾਫ ਆ ਜੀ।
ਤੇ ਜੇ ਕੋਈ ਵੀਰ ਸਾਈ ਕਰਦਾ ਦੋ ਟਾਈਮ ਚਵਾ ਦਾਂਗੇ।
ਹਾਂਜੀ, ਚਵਾ ਦਾਂਗੇ ਦੋ ਟਾਈਮ।
ਜਾਇਜ਼ ਗੱਲ ਆ, ਕੋਈ ਧਾਰ ਤੇ ਭੂਰ ਫੱਗਾ ਕੋਈ।
ਨਾ ਕੋਈ ਨਹੀਂ, ਉਹ ਦੇਖ ਲਓ ਭੂਰ ਪੱਕਾ ਕੁਛ ਨਹੀਂ ਗਾ, ਗਾਰੰਟੀ ਆ ਜੀ ਥਣਾਂ ਦੀ ਆਪਣੀ।
ਸੋ ਵੀਡੀਓ 'ਚ ਪਤਾ ਲੱਗਦਾ ਸਿਰਫ ਢਾਈ ਤੋਂ ਤਿੰਨ ਮਿੰਟ ਦਾ ਚੋਣ ਲੱਗਿਆ ਝੋਟੀ ਦੇ। ਤੇ ਨਵਾਂ ਹਾਣਾ ਜੈਨੂਅਨ ਦੂਜਾ ਸੂਆ, ਪਲੀ ਪੁਲੀ ਬਹੁਤ ਜ਼ਿਆਦਾ, ਇੱਕ ਲੱਖ ਚਾਲੀ ਚੋਂ ਮਾਨਤਾਨ ਹੋ ਜੂ। ਥਣਾਂ ਦੇ ਵਿੱਚ ਲਗਭਗ ਗਿੱਠ ਗਿੱਠ ਦੀ ਵਿੱਥੀ ਪਈ ਆ। ਬੱਚਾ ਲਾ ਕੇ ਆਪਾਂ ਚਵਾਈ ਕਰਕੇ ਵੀ ਨਾਲ ਦੀ ਨਾਲ ਦਿਖਾਤੀ, ਤੋੜ ਕੇ ਆਪਾਂ ਕੱਲੀ ਕੱਲੀ ਦਿਖਾ ਦਾਂਗੇ। ਪਹਿਲਾਂ ਦੁੱਧ ਦੇਖੋ, ਬਾਲਟੀ ਡੱਕਦੀ ਜਮਾ। ਤੇ ਕਹਿ ਕੇ ਕਿਲੋ ਦੀ ਬਾਲਟੀ ਦੇ ਥੱਲੇ ਧਰੀ ਬੈਠੇ ਆਪਾਂ।
ਬਾਈ ਬਾਲਟੀ 'ਚ ਛੇ ਕਿਲੋ ਦੁੱਧ ਪੈ ਜਾਂਦਾ ਹੈਗਾ, ਛੇ ਸਾਢੇ ਛੇ ਲੀਟਰ, ਜੇ ਜਿਹੜਾ ਠੰਡਾ ਕਰਕੇ ਪਾਉਣਾ ਹੋਵੇ।
ਠੀਕ ਹੈ, ਮੰਨ ਕੇ ਚੱਲੇ ਵੀ ਪੰਜ ਕਿਲੋ ਦੁੱਧ, ਬਾਕੀ ਆਪਾਂ ਚੋਣ ਵੀ ਫਿਰ ਘੰਟਾ ਕੁ ਪਹਿਲਾਂ ਬਹਿ ਗਏ ਹਨਾ।
ਹਾਂਜੀ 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 ਹਾਂਜੀ, ਚੋਣ ਵੀ ਘੰਟਾ ਕੁ ਪਹਿਲਾਂ।
ਹੁਣ ਟਾਈਮ ਵੀ ਪੌਣੇ ਪੰਜ ਦਾ ਹੋਇਆ ਹਾਲੇ।
ਹਾਂਜੀ,
ਸੋ ਦੇਖੋ ਹਾਲੇ ਬੱਚੇ ਵਗੈਰਾ ਨੂੰ ਛੱਡਣੇ, ਥੋ ਥਾਂ ਛੱਡਣੇ ਪੈਣਗੇ। ਬਾਲਟੀ ਕੱਢਦੀ ਕੰਗਣੀ ਜਮਾ ਇਹਨੇ।
ਬਾਈ ਹੈਗਾ ਕਿਲੋ, ਬੱਚੇ ਛੱਡਾਂਗੇ ਕਿਲੋ ਡੂਢ ਕਿਲੋ।
ਬਸ ਠੀਕ ਹੈ, ਛੱਡ ਦੇ ਚੱਲ ਬੱਚੇ ਨੂੰ ਛੱਡ।
ਬੱਚੇ ਨੂੰ ਤਾਂ ਜੀ ਛੱਡਣਾ ਹੀ ਛੱਡਣਾ, ਕੋਈ ਚੱਕਰ ਨਹੀਂ।
ਇੰਨੀ ਗਾੜੀ ਡੂਢ ਕਿਲੋ ਡੂਢ ਕਿਲੋ ਦੀ ਗਾੜੀ ਹੈਗੀ ਆ ਜੀ।
ਜੈ ਗੱਲ ਤੋਰਦੀ ਮਾੜਾ ਜਿਹਾ ਬਾਹਰ ਨੂੰ ਇਹਨੂੰ ਹੁਣ। ਸੋ ਆਹ ਦੇਖੋ ਬਾਲਟੀ ਇਹਨੇ ਦੁੱਧ ਦੀ ਜਮਾ ਡੱਕਦੀ, ਪੰਜ ਕਿਲੋ ਟਾਈਮ ਦਾ ਦੁੱਧ ਜਮਾ ਮਿਣ ਕੇ ਦਿੱਤਾ ਜਾਊਗਾ ਬੱਚੇ ਨੂੰ ਛੱਡ ਕੇ। ਜੇਕਰ ਬੱਚੇ ਨੂੰ ਨਹੀਂ ਛੱਡਣਾ ਤਾਂ ਬਾਰਾਂ ਨਿਬੜੂ ਜਮਾ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ ਤੇ ਰਾਜੀ ਸਮੀ ਬੜੀ, ਬੱਚੇ ਨੂੰ ਦੁੱਧ ਆਪਣਾ ਮਗਰਲੇ ਦੋ ਥਾਣਾ ਛੱਡਿਆ ਵਾ ਤੇ ਛੇ ਕਿਲੋ ਦੇ ਲਗਭਗ ਟਾਈਮ ਦਾ ਦੁੱਧ ਹਾਜ਼ਰ ਆ। ਹਾਲੇ ਬੌਲੇ ਦੇ ਵਿੱਚ ਆ, ਅੱਠਵਾਂ ਨੌਵਾਂ ਦਿਨ ਹੋਇਆ ਸਿਰਫ ਸੂਈ ਨੂੰ। ਚੋਣ ਚਵਾ
ਪੰਦਰਾਂ ਚੋਂ ਪੰਦਰਾਂ ਚੌਦਾਂ ਪੰਦਰਾਂ ਲੀਟਰ ਦੁੱਧ ਦਊਗੀ ਜੀ। ਆਪਾਂ ਵੀਹ ਤਾਂ ਕਹਿੰਦੇ ਨਹੀਂਗੇ ਵੀ ਵੀਹ ਦਊਗੀ, ਜਿੰਨੇ ਦੀ ਮਾਲਕ ਆ ਉਹਨਾਂ ਦਊਗੀ।
ਠੀਕ ਹੈ, ਚੌਦਾਂ ਕਿਲੋ ਚੱਲਣ ਵਾਲੀ ਹੈਗੀ ਹੈ ਜਮਾ।
ਹਾਂਜੀ ਹਾਂਜੀ
ਸੋ ਵੀਰੋ ਦੋ ਨੰਬਰ ਵਾਲੀ ਝੋਟੀ ਸਿੰਗ ਮੂੰਹ ਮੱਥਾ ਇਹਦਾ ਵੀ ਦੇਖੋ, ਕੁੰਡੀ ਝੋਟੀ ਆ, ਇਹ ਹੈਗੀ ਆ ਇੱਕ ਲੱਖ ਪੈਂਤੀ ਹਜ਼ਾਰ ਦੇ ਭਾਅ ਦੀ।
ਹਾਂਜੀ
ਦੂਜਾ ਸੂਆ ਸੂੰਦੀ ਆ, ਫੁੱਲ ਸਾਈਜ਼ ਆ, ਜਾਤ ਬਰੀਡ ਪਲੀ ਪੁਲੀ ਵੀ ਬਹੁਤ ਜ਼ਿਆਦਾ ਆ। ਥਣ ਲੇਵਾ ਦੇਖੋ, ਸੋਹਣਾ ਸਾਈਜ਼ ਆ ਥਣ ਦਾ ਤੇ ਪੰਜ ਸੱਤ ਕੁ ਦਿਨ ਕੱਢਦੀ ਪਈ ਆ। ਇੱਕ ਪੈਂਤੀ ਚੋਂ ਮਾਨਤਾਨ ਵੀਰ ਕਹਿੰਦਾ ਕਰ ਦਾਂਗੇ। ਰਾਜੀ ਪਲੀ ਪੁਲੀ ਬਹੁਤ ਜ਼ਿਆਦਾ ਆ ਤੇ ਹਫ਼ਤਾ ਕੁ ਲਗਭਗ ਬਾਕੀ ਆ। ਤੇ ਬਾਕੀ ਮੇਨ ਗੱਲ ਦੇਖੀਏ, ਸਾਥੀ ਵਗੈਰਾ ਝੋਟੀਆਂ ਜਮਾਂ ਨਹੀਂ, ਦੁੱਧ ਵਾਲੇ ਪੀਸ ਆ ਜਿਹੜੇ ਆਪਾਂ ਤੁਹਾਨੂੰ ਜਮਾਂ ਦਿਖਾਉਣੇ ਪਏ ਆ। ਇਹ ਸੀਗੀ ਦੋ ਨੰਬਰ ਤੇ।
ਸੋ ਇਹ ਸੀਗੀ ਤਿੰਨ ਨੰਬਰ ਝੋਟੀ, ਬਾਨਵੇਂ ਹਜ਼ਾਰ ਦੀ ਜੈਸ ਔਰ ਨੋ ਦੇਣੀ ਆ। ਸਿੰਗ ਥੋੜਾ ਜਿਹਾ ਖੁੱਲਾ, ਬਾਰਾਂ ਦੀ ਐਵਰੇਜ ਵਾਲੀ ਲਗਭਗ ਇਹ ਵੀ ਹੈਗੀ ਆ। ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਤੇ ਪਲੀ ਪੁਲੀ ਵੀ ਖੈਰ ਚੰਗੀ ਆ। ਤੀਜਾ ਸੂਆ ਸੂੰਦੀ ਪਈ ਆ। ਛਾਤੀ ਵਗੈਰਾ ਝੋਟੀ ਦੇ ਇਹਦੇ ਵੀ ਜਮੀ ਨਵਾਂ ਹਾਣਾ, ਜੈਨੂਅਨ ਤੀਜਾ ਸੂਆ, ਸਿੰਗ ਮਾੜਾ ਜਾ ਕੇ ਨਾ ਮਾਤਰ ਖੁੱਲਾ ਤੇ ਕੱਦ ਬੈੱਡ ਜਿੰਦ ਜਾਨ ਬਹੁਤ ਆ। ਬਾਨਵੇਂ ਹਜ਼ਾਰ ਦੀ ਜੈਸ ਔਰ ਨੋ, ਮਾੜਾ ਮੋਟਾ ਮਾਨਤਾਨ ਵਿੱਚ ਹੋ ਜਾਊਗਾ। ਜੈਨੂਅਨ ਜੇ ਚੀਜ਼ਾਂ ਦੇ ਹਿਸਾਬ ਨਾਲ ਰੇਟ ਮੰਗਿਆ ਗਿਆ। ਤੇ ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ ਪੈ ਗਿਆ। ਤਿੰਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਇੱਕ ਦਿਖਾ ਦਿਆ ਪਿੰਡ ਤੇ ਖੜੀ ਬੱਚੀ, ਇਹਦੀ ਬਾਈ ਜੀ ਉਮਰ ਕਿੰਨੀ ਕਾ?
ਇਹਦੀ ਉਮਰ ਜੀ ਦਸ ਮਹੀਨਿਆਂ, ਨੌ ਦਸ ਮਹੀਨੇ ਜੀ।
ਇਹ ਘਰ ਦੀ ਆ ਕਿ ਲੈਂਦੀ ਵੀ ਹੈ?
ਲਿਆਂਦੀ ਵੀ ਆ ਜੀ ਇਹ ਵੀ।
ਠੀਕ ਹੈ, ਕੋਈ ਰਿਕਾਰਡ ਵਗੈਰਾ ਪਤਾ ਕਿਸੇ ਦਾ?
ਨਹੀਂ, ਰਿਕਾਰਡ ਦਾ ਨਹੀਂ ਜੀ ਪਤਾ, ਆਪਾਂ ਐਵੇਂ ਕਹਿ ਦਈਏ ਰਿਕਾਰਡ ਦਾ ਪਤਾ ਉਹਦਾ।
ਥਣ ਚ ਆ ਰਹੀ ਹੈ ਹਨਾ?
ਹਾਂਜੀ ਹਾਂਜੀ, ਚਾਰ।
ਰੇਟ ਇਹਦਾ ਕੀ ਰਹੂਗਾ?
ਇਹਦਾ ਰੇਟ ਜੀ ਦਸ ਹਜ਼ਾਰ ਰੁਪਇਆ।
ਛੋੜ ਛੱਪਾ ਬੜਾ ਗਿਰਾ ਕਢਾ ਕੇ ਦਿਖਾ ਦਿਓ ਤੋਰ ਕੇ।
ਛੋੜ ਛੱਪਾ ਕਰ ਦਾਂਗੇ ਜੀ।
ਸੋ ਦਸ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜੂ, ਸਿੰਗ ਸੱਪਾ ਸਭ ਕੁਝ ਦਾ ਗਿਆ ਵਾ ਤੇ ਮੂੰਹ ਮੱਥੇ ਲੱਗਦੀ ਆ ਬੱਚੀ। ਸੋ ਦੇਖੋ ਪੂਰੀ ਸਾਫ ਸੁਥਰੀ, ਤੋਰਾ ਵਗੈਰਾ ਓਕੇ ਆ ਜਮਾ। ਸੋ ਕਾਫੀ ਨਗ ਦਿਖਾ ਤੇ, ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਆਓ ਦੇਖੋ ਤੇ ਖਰੀਦੋ। ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ।